ਲੈ ਵੀ ਮਿੱਤਰੋ, ਹੁਣ ਬਾਈ ਬੱਕਰੇ ਦੇ ਅਚਾਰ ਦੇ ਵਿੱਚੋਂ ਨਿਕਲੂਗਾ ਜੀ Iphone.
ਹਾਂਜੀ।
ਖੜੇ ਆਂਗੇ ਬਈ ਆਪਾਂ ਸਹਿਰ ਸੰਗਰੂਰ ਦੇ ਵਿੱਚ, ਦੇਖ ਸਕਦੇ ਹੋ ਬਾਈ 11, 12, 13 ਤੇ 14, ਚਾਰ Iphone ਨੇ ਬਈ।
ਹਾਂਜੀ,
ਜਿਹੜੇ ਜਿਹੜੇ ਮੇਰੇ ਵੀਰਾਂ ਕੋਲੇ ਬਈ Iphone ਨਹੀਂ ਹੈਗਾ ਨਾ, ਉਹ ਬੱਕਰੇ ਦਾ ਅਚਾਰ ਖਾਓ ਤੇ Iphone ਲੈ ਕੇ ਜਾਓ। ਬਾਕੀ ਕੀ ਗੱਲਬਾਤ ਹੈਗੀ, ਸਾਰੀ ਗੱਲਬਾਤ ਕਰ ਦਾਂਗੇ ਆਪਾਂ ਮਿੰਟੂ ਬਾਈ ਨਾਲ। ਬਾਈ ਜੀ, ਕੀ ਹਾਲ ਚਾਲ ਹੈ ਜੀ?
ਐਨ ਵਧੀਆ ਜੀ, ਵਧੀਆ।
ਠੀਕ ਠਾਕ ਜੀ, ਕੰਮ ਕਾਰ ਕਿਵੇਂ ਆ?
ਐਨ ਵਧੀਆ ਜੀ, ਰੱਬ ਦੀ ਕਿਰਪਾ ਜੀ।
ਠੀਕ ਠੀਕ ਆ ਬਾਈ ਜੀ, Iphone ਕਿਵੇਂ ਰੱਖ ਰੱਖੇ ਨੇ ਜੀ?
ਇਹ ਬਾਈ ਜੀ Iphone ਆਪਾਂ ਨੇ ਇਹ ਰੱਖਤੇ ਵੀ ਨਾਲੇ ਤਾਂ ਆਪਾਂ ਬੰਦੇ ਨੂੰ ਰਾਜੀ ਕਰਾਂਗੇ ਤੇ ਨਾਲੇ ਮਨੋਰੰਜਨ ਕਰਾਵਾਂਗੇ ਅਗਲੇ ਦਾ।
ਹੂੰ ਹੂੰ ਹਾਂ, ਠੀਕ ਹੈ ਜੀ।
ਹਾਂ, ਜਿਹੜੇ ਭਾਈ ਆਪਾਂ ਤੋਂ ਲੈਂਦੇ ਨੇ ਅਚਾਰ ਤਾਂ ਹੁਣ ਹਰੇਕ ਲਈ ਰਿਹਾ।
ਹਾਂਜੀ।
ਆਪਾਂ ਨੇ ਨਾਲ Iphone ਵੀ ਦੇਵਾਂਗੇ ਅਗਲੇ ਨੂੰ ਅਚਾਰ ਦੇ ਨਾਲ।
ਲੈ ਮਿੱਤਰੋ, ਦੇਖ ਸਕਦੇ ਹੋਗੇ Iphone.
ਸਿਹਤ ਨਾਲ ਮਨੋਰੰਜਨ, ਦੋਵੇਂ ਚੀਜ਼ਾਂ ਇਕੱਠੀਆਂ ਕਰਤੀਆਂ, ਸਿਹਤ ਵੀ ਦੇਵਾਂਗੇ ਤੇ ਮਨੋਰੰਜਨ ਵੀ ਕਰਾਵਾਂਗੇ।
ਠੀਕ ਹੈ ਜੀ, ਮਨੋਰੰਜਨ ਵੀ ਦੇਵੋਗੇ। ਠੀਕ ਹੈ ਜੀ।
ਹਾਂ,
ਕਿਹੜੇ ਕਿਹੜੇ ਅਚਾਰ ਹੁੰਦੇ ਨੇ ਆਪਣੇ ਕੋਲੇ? ਅਚਾਰ ਦੀ ਗੱਲਬਾਤ ਕਰੀਏ ਜੀ।
ਆਪਣੇ ਕੋਲੇ ਵੀ ਜੀ ਬੱਕਰੇ ਦਾ, ਮੱਛੀ ਦਾ ਤੇ ਦੇਸੀ ਮੁਰਗੇ ਦਾ ਅਚਾਰ ਹੁੰਦੇ ਨੇ।
ਹੂੰ ਠੀਕ ਹੈ ਜੀ। ਕਿਵੇਂ ਹੁੰਦਾ ਜੀ ਅਚਾਰ ਦੀ ਕੁਆਲਿਟੀ ਕਿੱਦਾਂ ਦੀ, ਆਪਾਂ ਕੁਆਲਿਟੀ ਦੀ ਗੱਲਬਾਤ ਕਰੀਏ ਜੀ?
ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ, ਆਹ ਦੇਸੀ ਮੁਰਗੇ ਦਾ ਅਚਾਰ ਆ। ਇਹ ਜਿਹੜਾ ਦੇਸੀ ਮੁਰਗੇ ਦਾ ਅਚਾਰ ਆਪਾਂ ਬਣਾਉਣੇ ਆ, ਇੱਕ ਤਾਂ ਦੇਸੀ ਮੁਰਗੇ ਦਾ ਅਚਾਰ ਹੁੰਦਾ ਵੀਰੇ, ਆਪਣੇ ਫਾਰਮ ਵਾਲੇ ਮੁਰਗੇ ਹੋ ਗਏ ਜਿਹੜੇ ਫੀਡ ਤੇ ਪਲਦੇ ਨੇ।
ਹੂੰ ਹੂੰ
ਇਹ ਨਹੀਂ ਆਪਾਂ ਲੈਂਦੇ ਆ ਜਿਹੜੇ ਘਰਾਂ 'ਚ ਤੁਰਦੇ ਫਿਰਦੇ ਮੁਰਗੇ ਨਹੀਂ ਆਪਾਂ ਦੂਰ, ਉਹਦਾ ਅਚਾਰ ਇਹ।
ਹਾਂਜੀ। ਹੂੰ ਠੀਕ ਹੈ, ਠੀਕ ਹੈ,
ਹਾਂ, ਫੀਡ ਵਾਲੇ ਮੁਰਗੇ ਦਾ, ਫੀਡ ਵਾਲੇ ਮੁਰਗੇ ਦਾ ਅਚਾਰ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ। ਲੈ ਮਿੱਤਰੋ, ਪਿਓਰ ਦੇਸੀ ਮੁਰਗਾ ਯਾਨੀ ਕਿ।
ਹਾਂਜੀ, ਹਾਂ, ਪਿਓਰ ਦੇਸੀ ਮੁਰਗੇ ਦਾ ਅਚਾਰ ਹੈ ਜੀ।
ਠੀਕ ਹੈ ਜੀ। ਬੱਕਰੇ ਵਾਲਾ ਅਚਾਰ ਬਾਈ ਜੀ?
ਇਹ ਬੱਕਰੇ ਦਾ ਅਚਾਰ ਹੈ ਜੀ ਪਿਓਰ। ਇਹ ਵੀ ਆਪਾਂ ਆਪਣੀ ਮੰਡੀ ਹੁੰਦੀ ਆ 3 ਮਹੀਨੇ, ਤੁਹਾਨੂੰ ਪਤਾ ਤਿੰਨ ਆਪਣੀਆਂ ਮੰਡੀਆਂ ਆਪਦੀਆਂ ਹੈਗੀਆਂ ਨੇ।
ਹੂੰ ਹਾਂਜੀ ਹਾਂਜੀ।
ਬਾਕੀ ਜਿਹੜਾ ਆਪਣਾ ਮਾਲ ਆ ਜਾਂ ਅਸੀਂ ਜਿਹੜਾ ਬੱਕਰਾ ਬਣਾਉਣੇ ਆ, ਉਹ ਸਾਡੀ ਕੋਸ਼ਿਸ਼ ਹੁੰਦੀ ਹੈ ਜਿੰਨਾ ਵੀ ਆ ਵੀ ਚਰਾਈ ਵਾਲਾ ਬੱਕਰਾ ਜਿਹੜਾ ਚਰਦਾ ਉਹਨੂੰ ਬਣਾਈਏ, ਕਿਉਂਕਿ ਉਹਦੇ ਨਾਲ ਸਿਹਤ ਵੀ ਬਣਦੀ ਆ।
ਹੂੰ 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 ਠੀਕ ਹੈ ਜੀ।
ਉਹ ਤੇ ਉਹੀ ਅਸਲ ਅਚਾਰ ਉਸੇ ਨੂੰ ਮੰਨਿਆ ਜਾਂਦਾ।
ਹੂੰ ਠੀਕ ਹੈ ਜੀ।
ਜਿਹੜਾ ਬੱਕਰਾ ਆਪਾਂ ਫਾਰਮਾਂ ਚੋਂ ਲੈ ਕੇ ਬਣਾ ਦਈਏ, ਜੇ ਫੀਡ ਤੇ ਪਾਲਣ ਵਾਲਾ ਬੱਕਰਾ, ਉਹ 'ਚ ਵੀ ਉਨੀ ਤਾਕਤ ਨਹੀਂ ਹੁੰਦੀ ਹੈਗੀ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਆ ਗਿਆ ਆਪਣੇ ਕੋਲ ਮੱਛੀ ਦਾ ਜੀ ਫਿਰ।
ਤੇ ਅਗਲਾ ਅਚਾਰ ਕਿਹੜਾ ਆ ਗਿਆ ਆਪਣੇ ਕੋਲੇ ਜੀ? ਮੱਛੀ ਦਾ ਅਚਾਰ ਜੀ।
ਹਾਂ, ਸੰਘਾੜਾ ਦਾ ਅਚਾਰ ਆ ਜੀ ਆਪਣੇ ਕੋਲੇ, ਬੋਨਲੈਸ ਅਚਾਰ ਆ ਇਹ।
ਲੈ ਵੀ। ਹਾਂਜੀ। ਹੂੰ
ਇਹ ਵੀ ਆਪਾਂ ਸਮੁੰਦਰ ਵਾਲੀ ਦੇ ਨੰਗਲ ਤੋਂ ਆਉਂਦੀ ਆ ਆਪਣੇ ਕੋਲ ਸਪੈਸ਼ਲ।
ਠੀਕ ਹੈ ਜੀ।
ਹਾਂ, ਇਹ ਵੀ ਜਿਹਦੇ ਭਾਈ ਖਾਊਗਾ ਐਨ ਇੱਕ ਟੋਪੋ ਟੌਪ ਤੇ ਦੇਸੀ ਮਸਾਲਿਆਂ ਨਾਲ ਤਿਆਰ ਕਰਕੇ ਦਿੰਦੇ ਆ।
ਹੂੰ ਹੂੰ
ਕਿਰਾ ਟੇਸਟ ਕਰਕੇ ਦੇਖੋ ਮੱਛੀ ਨੂੰ, ਫੇਰ ਸਾਨੂੰ ਦੱਸਿਓ।
ਠੀਕ ਹੈ, ਠੀਕ ਹੈ ਜੀ। ਗਾਰੰਟੀ ਕਿੰਨੀ ਹੁੰਦੀ ਹੈ ਆਪਣੀ, ਜੇ ਗਾਰੰਟੀ ਦੀ ਗੱਲਬਾਤ ਕਰੀਏ ਜੀ?
ਇਹ ਜਿਹੜੀ ਗਾਰੰਟੀ ਵੀਰੇ ਐ ਆਪਣੀ ਜਿਹੜੀ ਮੁਰਗੇ ਤੇ ਬੱਕਰੇ ਦੀ ਹੈਗੀ, ਇਹ ਆਪਾਂ ਮਹੀਨੇ ਮਹੀਨੇ ਦੀ ਗਾਰੰਟੀ ਦਿੰਦੇ ਆ।
ਹਾਂਜੀ,
ਜਿਹੜੀ ਮੱਛੀ ਦੀ ਗਾਰੰਟੀ ਉਹ ਆਪਣੀ 20 ਦਿਨਾਂ ਦੀ ਆ, ਕਿਉਂ ਥੋੜਾ ਜਿਹਾ ਮੌਸਮ ਕਰਕੇ ਅਜੇ ਮੱਛੀ ਦੀ ਉਹ ਹੋ ਜਾਂਦੀ ਆ।
20 ਦਿਨਾਂ ਦੀ ਆ। ਠੀਕ ਹੈ। ਰੱਖਣਾ ਕਿਵੇਂ ਆ ਅਚਾਰ, ਰੱਖਣ ਦੀ ਗੱਲਬਾਤ ਕਰੀਏ ਜੀ?
ਰੱਖਣਾ ਵੀਰੇ ਬਸ ਆਪ ਫਰਿੱਜ 'ਚ ਰੱਖੋ ਇੱਕ ਟੈਂਪਰੇਚਰ ਤੇ ਇਹਨੂੰ, ਠੀਕ ਹੈ ਨਾ, ਤੇ ਹੱਥ ਨਾ ਲਗਾਓ ਇਹਨੂੰ ਡਾਇਰੈਕਟ, ਤੇ ਪਾਣੀ ਨਾ ਲੱਗਣ ਦਿਓ।
ਹਾਂਜੀ। ਹੂੰ ਹੂੰ ਪਾਣੀ ਨਾ ਲੱਗਣ ਦਈਏ।
ਹਾਂ, ਫਿਰ ਇਹ ਖਰਾਬ ਹੀ ਨਹੀਂ ਹੁੰਦਾ ਹੈਗਾ ਜੀ।
ਠੀਕ ਹੈ ਜੀ। ਤੇ ਹੁਣ ਰਹੀ ਗੱਲ ਹੈ ਜੀ Iphone ਦੀ, ਇਹ ਆਪਾਂ ਕਿਵੇਂ ਦੇਵਾਂਗੇ Iphone ਜੀ?
ਹਾਂਜੀ,
ਲੈ ਵੀ ਦਿਖਾ ਦੇ ਤੁਹਾਨੂੰ ਵੀ ਵਿੱਚ ਹੈਗੇ ਆ ਬਈ Iphone ਹਨਾ, ਇਹ ਕਿਵੇਂ ਦੇਣੇ ਆ ਜੀ?
ਹਾਂ, ਇਹ Iphone ਵੀਰੇ ਆਪਾਂ ਇਦਾਂ ਦੇਣੇ ਆ ਜਿਵੇਂ ਆਪਾਂ ਤੋਂ ਪਹਿਲਾਂ ਤਾਂ ਸਾਨੂੰ ਐ ਸੀਗਾ ਵੀ ਨਹੀਂ, ਹੁਣ ਅਸੀਂ ਕੈਟਾਗਰੀ ਸਾਰੀ ਇੱਕ ਹੀ ਕਰਤਾ ਵੀ ਕਿਲੋ ਦੀ ਕਰ ਦੋ, ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਵੀ ਅਗਲਾ ਸੋਚੇ ਯਾਰ ਵੀ ਮੈਂ ਤਾਂ ਕਿਲੋ ਲੈਣਾ ਯਾਰ ਮੈਨੂੰ ਪਰਚੀ ਨਹੀਂ ਮਿਲਦੀ ਨਾ।
ਠੀਕ ਆ, ਠੀਕ ਆ ਜੀ। ਠੀਕ ਹੈ ਜੀ।
ਜਿਹੜਾ ਕਿਲੋ ਲਊਗਾ ਉਹਨੂੰ ਵੀ ਪਰਚੀ ਹੈ, ਜਿਹੜੇ ਉੱਪਰ ਲਊਗਾ ਜਿਵੇਂ ਜੇ ਕੋਈ 5 ਕਿਲੋ ਲੈਂਦਾ ਉਹਨੂੰ 7 ਪਰਚੀਆਂ ਦੇ ਦਾਂਗੇ।
ਹਾਂਜੀ, ਹਾਂ, ਉਹਨੂੰ 7 ਪਰਚੀਆਂ ਨੇ।
ਹਾਂ,
ਲੈ ਵੀ ਕਿਲੋ ਮਗਰ 1 ਤੇ 5 ਕਿਲੋ ਮਗਰ 7, 2 ਕਿਲੋ ਮਗਰ 2, 3 ਕਿਲੋ ਮਗਰ 3 ਜੀ, ਉਹ ਸੇਮ ਹੀ ਰਹੂਗਾ ਜੀ।
7 ਪਰਚੀਆਂ ਜੀ, 3, ਹਾਂ ਉਹ ਸੇਮ ਹੀ ਰਹੂਗਾ। ਹਾਂਜੀ ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਯਾਨੀ ਕਿ ਬਈ ਜੇ ਤੁਸੀਂ 1 ਕਿਲੋ ਅਚਾਰ ਲੈ ਗਏ ਤਾਂ ਹੁਣ ਉਹਦੇ ਨਾਲ ਤੁਹਾਨੂੰ ਮਿਲੂਗੀ ਇੱਕ ਪਰਚੀ, ਤੇ ਉਹ ਪਰਚੀ ਦੇ ਵਿੱਚੋਂ ਨਵੇਂ ਸਾਲ ਨੂੰ, ਹਨਾ ਬਾਈ ਜੀ, 1 ਤਰੀਕ ਨੂੰ ਇਹਨਾਂ ਚਾਰਿਆਂ ਦੇ ਵਿੱਚੋਂ ਕੋਈ ਵੀ Iphone ਬਾਈ ਜੀ ਨਿਕਲ ਸਕਦਾ ਹੈਗਾ, 11, 12, 13 ਤੇ 14।
ਹਾਂ, ਨਵੇਂ ਸਾਲ ਨੂੰ ਵੀਰੇ। 14 ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਪੁਰਾਣੇ ਹੋਣਗੇ ਬਾਈ, ਨਵੇਂ ਨਹੀਂ ਹੈਗੇ ਨਾ, ਜੇ ਆਪਾਂ ਪਹਿਲੀ ਦੱਸ ਦਈਏ ਨਾ।
ਨਾ ਨਾ, ਪਰ ਹਾਂ ਪਹਿਲੇ ਜੀ, ਪਹਿਲਾਂ ਕੋਈ ਆਪਾਂ ਲੁਕੋ ਨਹੀਂ ਰੱਖਦੇ, ਆਪਾਂ ਕਿਸੇ ਨਾਲ ਠੱਗੀ ਮਾਰਨੀ ਇਹ ਨਹੀਂ ਹੈਗੀ ਵੀਰੇ।
ਹਾਂ, ਸਹੀ ਗੱਲ ਹੈ ਜੀ।
ਆਪਣਾ ਅਚਾਰ ਵੀ ਹੈ ਜਿਹੜਾ ਆਪਾਂ ਉਹ ਵੀ ਆਪਾਂ ਅਗਲੇ ਨੂੰ ਦੱਸ ਕੇ ਪਾਉਣੇ ਆ ਦੇਸੀ ਮਸਾਲਿਆਂ 'ਚ।
ਹਾਂਜੀ,
ਆਪਾਂ ਸਿਰਫ ਨੂਣ ਬਾਹਰੋਂ ਲੈਂਦੇ ਆ, ਨਹੀਂ ਸਾਰੇ ਮਸਾਲੇ ਆਪਣੇ ਨੇ ਲਾ ਤੇਲ ਤੋਂ ਲੈ ਕੇ ਤੇਲ ਤੱਕ ਆਪਾਂ ਉਹਦਾ ਲੈਂਦੇ ਤੇ ਸ਼ੁੱਧਤਾ ਦੇ ਨਾਲ ਨਾਲ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਹਾਂ,
ਤੇ ਆਹ ਅਸੀਂ ਦੇਖਿਆ ਐਤਕੀ ਯਾਰ ਵੀ ਚਲੋ ਵੀ ਸਾਰੇ ਹੀ ਹੋ ਰਹੇ ਨੇ, ਐਤਕੀ ਤਾਂ ਸੋਚਿਆ ਵੀ ਯਾਰ ਵੀ ਆਪਾਂ Iphone ਵੀ ਦਿਓ, ਸਾਡਾ ਚੌਥਾ ਸਾਲ ਹੋ ਗਿਆ।
ਆਈ ਸਹੀ ਗੱਲ ਹੈ ਜੀ, ਵਧਾਈਆਂ ਜੀ।
ਹਾਂ, ਅੱਗੇ ਨੂੰ ਵੱਧਦੇ ਚੱਲਾਂਗੇ ਆਪਾਂ ਹੁਣ ਗਾਹਾਂ ਗਾਹਾਂ।
ਲੈ ਵੀ ਮਿੱਤਰੋ, ਆ ਜਾਓ ਜਿਹੜੇ ਜਿਹੜੇ ਮੇਰੇ ਵੀਰਾਂ ਕੋਲੇ Iphone ਨਹੀਂ ਹੈਗਾ, ਅਚਾਰ ਤਾਂ ਤੁਸੀਂ ਬਾਈ ਜੀ ਖਾਂਦੇ ਹੋਗੇ ਤੇ ਨਾਲ ਨਾਲ Iphone ਵੀ ਲੈ ਕੇ ਜਾ ਸਕਦੇ ਹੋਗੇ। ਬਾਕੀ ਬਾਈ ਜੀ ਆਉਣਾ ਕਿੱਥੇ ਹੈ ਜੀ?
ਆਉਣਾ ਜੀ ਆਪਣਾ ਸੰਗਰੂਰ ਪੁਲਿਸ ਲਾਈਨ ਤੋਂ, ਜਦੋਂ ਆਪਾਂ ਬਰਨਾਲੇ ਜਾਂਦੇ ਹਾਂ ਬਡਰੁੱਖਾਂ ਨੂੰ, ਪੁਲਿਸ ਲਾਈਨ ਤੋਂ ਕਿਲੋਮੀਟਰ ਅੱਗੇ ਆ ਕੇ ਆਪਣੀ ਸੱਜੇ ਦੁਕਾਨ ਆ, ਤੇ ਉਧਰੋਂ ਜੇ ਆਪਾਂ ਬਰਨਾਲੇ ਤੋਂ ਆਉਣੇ ਆ ਤਾਂ ਉਧਰੋਂ 100 ਮੀਟਰ ਤੋਂ ਆ ਕੇ ਇੱਧਰ ਆਪਣੀ ਸੱਜੇ ਹੱਥ ਦੂਜੇ ਕੱਟ ਤੇ ਦੁਕਾਨ ਆ ਆਪਣੀ, ਰੰਧਾਵਾ ਬੱਕਰੇ ਦਾ ਅਚਾਰ ਤੇ ਢਿੱਲੋਂ ਕਿਸਾਨ ਡੇਅਰੀ ਵਾਲੀ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ। ਠੀਕ ਹੈ ਜੀ। ਆਨਲਾਈਨ ਹੋ ਜੂ ਜੇ ਕਿਸੇ ਨੇ ਆਨਲਾਈਨ ਘਰੇ ਬੈਠੇ ਮੰਗਵਾਉਣਾ ਹੋਵੇ?
ਹਾਂ ਜੀ, ਕਿਸੇ ਨੇ ਆਨਲਾਈਨ ਮੰਗਵਾਉਣਾ ਸਾਨੂੰ ਆਰਡਰ ਦਿਓ ਤੁਸੀਂ, ਤੇ ਉਹਨਾਂ ਦਾ ਅਸੀਂ ਵਾਜਬ ਮਤਲਬ ਕਿ ਥੋੜੀ ਮੋਟੀ ਡਿਲੀਵਰੀ ਖਰਚਾ ਲੈ ਕੇ ਉਹਨਾਂ ਤੱਕ ਪਹੁੰਚਾਵਾਂਗੇ, ਜਿੱਥੇ ਵੀ ਸਾਨੂੰ ਪੰਜਾਬ 'ਚ ਸਾਡੇ ਤੋਂ ਮੰਗੂਗਾ ਕੋਈ, ਹਰਿਆਣੇ 'ਚ ਮੰਗੂਗਾ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਲੈ ਵੀ ਮਿੱਤਰੋ, ਚੱਕ ਲਓ ਫੋਨ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਕਰ ਲਓ ਕਾਲ ਤੇ Iphone ਵੀ ਜਿੱਤ ਸਕਦੇ ਹੋਗੇ ਜਮਾ ਫ੍ਰੀ ਦੇ ਵਿੱਚ, ਕਿਉਂਕਿ ਅਚਾਰ ਤਾਂ ਤੁਸੀਂ ਖਾਓਗੇ ਖਾਓਗੇ। ਠੀਕ ਹੈ ਮਿੰਟੂ ਬਾਈ, ਧੰਨਵਾਦ।
ਓਕੇ ਜੀ, ਸਤਿ ਸ਼੍ਰੀ ਅਕਾਲ।